ਲੰਮੇ ਸਮੇਂ ਵਾਸਤੇ ਸਾਡੇ ਕੋਲ ਮਿਲਦੀ ਹੈ।
ਇਹ 6 ਮਹੀਨੇ ਦੇ ਤਾਂ ਪੂਰੇ ਦੁੱਧ ਦਿੰਦੀ। ਹੁਣ ਤੇ ਘਟਦੀ ਘਟਦੀ ਫਿਰ 8 ਮਹੀਨੇ ਪੂਰੇ ਕਰ ਦਿੰਦੀ। 7.5 ਤੋਂ ਬਾਅਦ ਫਿਰ ਥੋੜਾ ਥੋੜਾ ਘਟਦੀ, ਫਿਰ ਛੱਡ ਦਿੰਦੀ।
ਸੋ ਗੱਭਣ ਹੋ ਕੇ ਵੀ 8 ਮਹੀਨੇ ਤੱਕ ਇਹ ਮਿਲਦੀ ਹੈ। ਸੋ ਇਹ ਵੀ ਇੱਕ ਬਹੁਤ ਵਧੀਆ ਗੱਲ ਹੈ ਕਿ ਕੋਈ 10 ਮਹੀਨੇ 10 ਦਿਨ, ਤਕਰੀਬਨ 10 ਦਿਨ ਅਸੀਂ ਇਹਦਾ ਗਿਣਦੇ ਆ ਤੇ ਉਹਦੇ ਵਿੱਚੋਂ ਜੇ 2 ਮਹੀਨੇ ਹੋਰ ਵੀ ਕੱਢ ਲਿਓ ਤੇ 3-4 ਮਹੀਨੇ ਪਹਿਲਾਂ ਛੱਡਣ ਤੋਂ ਇਹ ਜਿਹੜੀ ਹੈ ਮਿਲਦੀ ਰਹਿੰਦੀ ਹੈ ਤੇ 6-7 ਮਹੀਨੇ ਪੂਰਾ ਦੁੱਧ ਦਿੰਦੀ ਹੈ। ਸੋ ਇਹੋ ਜਿਹੀਆਂ ਮੱਝਾਂ ਦੀ ਪੰਜਾਬ ਨੂੰ ਜ਼ਰੂਰਤ ਹੈ, ਬੇਸ਼ੱਕ ਉਹ ਵੀ ਮੁਰ੍ਹਾ ਹੋਵੇ
ਬਾਈ ਬਿੰਦਰ, ਬਾਈ ਬਿੰਦਰ ਜੀ, ਰੀਬਨ ਲੈ ਕੇ ਪਹੁੰਚੋ।
ਜਾਂ niliravi ਹੋਵੇ। ਸੋ ਬਹੁਤ ਬਹੁਤ ਵਧਾਈਆਂ ਜੀ। ਹਾਂਜੀ,
ਬਾਈ ਬਿੰਦਰ, niliravi ਵਾਲੀ ਰਿੰਗ 'ਚ ਰੀਬਨ ਲੈ ਕੇ ਪਹੁੰਚੋ।
ਫਤਿਹਗੜ੍ਹ ਕੋਰੋ ਕਲਾਂ, ਜ਼ਿਲ੍ਹਾ ਮੋਗਾ।
ਇਹਨੇ ਪਹਿਲਾ ਸਥਾਨ ਹਾਸਲ ਕੀਤਾ ਜੋ ਧਨੌਲਾ ਮੰਡੀ ਦੇ ਵਿੱਚ BFA ਦਾ ਮੇਲਾ ਜਿਹੜਾ ਲੱਗਿਆ ਹੋਇਆ 2023।